ਜਾਂਦਾ ਕੋਈ ਨਹੀਂ। ਇੱਥੇ ਕੋਈ ਜ਼ਿਮੀਂਦਾਰ ਆ ਜੇ, ਮੋਰਚਾ ਚੈੱਕ ਕਰਨ ਹੀ ਨਹੀਂ ਜਾਂਦੇ ਕੋਈ। ਇਹ ਆਪਾਂ ਇੱਥੇ ਬੈਠੇ ਹਾਂ ਜੀ,
ਅੱਗੋਂ ਕਹਿੰਦੇ ਛੇ ਘੰਟੇ ਡਿਊਟੀ ਦਿੱਤੀ ਅਸੀਂ, ਅਸੀਂ ਹੁਣ ਥੱਕ ਗਏ। ਇਹਦਾ ਮਤਲਬ ਸਰਕਾਰ
ਦੋ ਵਜੇ ਬੋਲੀ ਸ਼ੁਰੂ ਹੁੰਦੀ ਹੈ ਤਾਂ ਅਸੀਂ ਜਾਂਦੇ ਹਾਂ ਉੱਥੇ, ਨਾਲ ਜਾਂਦੇ ਸਾਡੇ ਤੁਹਾਡੀ ਵਰਡਿੰਗ ਤੁਸੀਂ ਆ ਕੇ ਸਾਨੂੰ ਗੱਲ
ਤੁਹਾਡੀ ਵਰਡਿੰਗ ਕੀ ਸੀ ਗੱਲ? ਤੁਸੀਂ ਕੌਣ ਜੀ, ਕਿੱਥੋਂ ਆਏ ਹੋ? ਇਹ ਵਰਡਿੰਗ ਸੀ ਗੱਲ ਇਹਨਾਂ ਦੀ।
ਇੱਕ ਚੇਅਰਮੈਨ ਸਾਹਿਬ, ਕੱਲ ਪਰਸੋਂ ਕੀ ਹੋਇਆ, ਬਾਈ ਨੇ ਇੱਕ ਮਸ਼ੀਨ ਹੈ, ਇਹਨਾਂ ਨੇ ਇੱਕ ਢੇਰੀ ਚੈੱਕ ਕਰਾਈ। ਅਸੀਂ ਉਹਨਾਂ ਨੂੰ ਕਿਹਾ ਵੀ ਯਾਰ ਦੋ ਢੇਰੀਆਂ ਮਤਲਬ ਚੈੱਕ। ਉੱਥੇ ਗਏ, ਉਹ ਆਂਹਦੇ ਬੈਟਰੀ ਡਾਊਨ।
ਚਲੋ ਜੇ ਕੋਈ ਟੈਕਨੀਕਲ ਹੋ ਗਿਆ।
ਨਹੀਂ, ਹੋਰ ਇਹਦਾ ਇਹਦਾ ਇਹ ਨਹੀਂ ਆਪਾਂ ਕਹਿ ਤਾਂ ਸਕਦੇ, ਚਲੋ ਉਹ ਤਾਂ ਹੋ ਗਈ ਜਿਹੜੀ ਗੱਲ ਹੋ ਗਈ ਵੀ ਯਾਰ ਚਾਰਜ ਤਾਂ ਉਹਨਾਂ ਨੇ ਕਰਨੀ ਹੈ ਜੀ। ਉਸ ਤਰ੍ਹਾਂ ਹੀ ਚਾਰ ਵਜੇ ਚੱਲੇ ਆ ਤੇ ਦੋ ਮਿੰਟਾਂ ਵਿੱਚ ਬੈਟਰੀ ਡੈੱਡ ਹੋ ਗਈ, ਤਾਂ ਫਿਰ ਉਹ ਇਹਦਾ ਫਿਰ ਇਹਦਾ ਮਤਲਬ ਖਰਾਬ ਕਰਨ ਵਾਲੀ ਗੱਲ ਹੀ ਹੋਈ ਨਾ ਵੀ ਅ, ਅਸੀਂ ਗੋਬਰ ਮਿੱਟੀ ਝਾੜਤੀ, ਚਲੋ ਠੀਕ ਹੈ ਜੀ, ਵੀ ਫਿਰ ਉਸੇ ਮਿੱਟੀ ਤੇ ਫੇਰ ਆਓ।
ਮਸ਼ੀਨਾਂ ਬੜਾ ਉੱਤਰੇ ਜੀ, ਇਹ ਮਸ਼ੀਨ ਦਾ ਬਾਹਰ ਦੇ ਬਿਜਲੀ ਵੀ ਲਾਉਂਦੇ ਨੇ।
ਉੱਥੇ ਪਰ ਰੱਖੋ।
ਬਾਹਰ ਵਾਲੀ ਤਾਂ ਲੇਬਰ ਆ ਗਈ।
ਚੇਅਰਮੈਨ ਸਾਹਿਬ,
ਉੱਥੇ
ਚੇਅਰਮੈਨ ਸਾਹਿਬ, ਅਸਲ ਦੇ ਵਿੱਚ ਜਿਹੜੀ ਜੜ੍ਹ ਹੈ ਉਹਨੂੰ ਫੜੋ। ਤੁਹਾਡੇ ਸਾਹਮਣੇ ਸਿਮਰਜੀਤ ਅਹ, ਖੜਾ ਹੈ ਮਾਰਕੀਟ ਕਮੇਟੀ ਦਾ, ਇੱਕ ਜਸਵਿੰਦਰ ਵੀ ਖੜਾ ਸੀ। ਇਹਨਾਂ ਨੂੰ ਪਰਸੋਂ ਮੈਂ ਕਿਹਾ ਜੀ ਨਾਲ ਚੱਲੋ ਤੇ ਮੋਰਚਾ ਚੈੱਕ ਕਰਕੇ ਢੇਰੀਆਂ ਦਾ, ਕਿ ਕਿਸਾਨ ਰੌਲਾ ਪਾ ਰਹੇ ਸੀ। ਇਹ ਨਾਲ ਗਏ ਉਸੇ ਟਾਈਮ, ਨਾਲ ਜਾ ਕੇ ਲਾਈਵ ਚਲਾਇਆ। ਇਹਨਾਂ ਨੇ ਖੁਦ ਮੋਰਚਾ ਚੈੱਕ ਕੀਤਾ, ਕੋਈ ਅਸੀਂ ਉਸ ਦਾਣਾ ਨਹੀਂ ਫੜਿਆ, ਇਹਨੇ ਦਾਣੇ ਫੜ ਕੇ ਪਾਏ ਨੇ। ਪੰਦਰਾਂ, ਸੋਲਾਂ, ਸਤਾਰਾਂ ਮੋਰਚੇ ਦੀਆਂ ਢੇਰੀਆਂ ਤੇ ਜਿਨ੍ਹਾਂ ਨੂੰ ਦਸ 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 ਦਿਨ ਇੱਥੇ ਬੈਠਿਆਂ ਨੂੰ ਹੋ ਗਿਆ ਹੈ। ਹੁਣ ਤੁਸੀਂ ਕਿਹਾ ਵੀ ਕਿਸਾਨ ਕਾਰਡ ਆਪ ਦਿੰਦਾ ਹੈ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਦੋ ਚਾਰ ਪਰਸੈਂਟ ਹੋਰ ਕਿਸਾਨ ਵੀ ਹੈਗੇ ਨੇ, ਪਰ ਇੱਕ ਹੁਣ ਜਿਵੇਂ ਨਾਂ ਹੀ ਲੈ ਦੇਣਾ ਸੱਜਣ ਇੱਥੋਂ ਦਾ ਕਿਸਾਨ ਆ, ਨਾਲ ਚਿਰਾਗ ਢਾਣੀ ਵਾਲੀ ਕੰਬਾਈਨ ਵਾਲੀ ਦਾ, ਉਹਨੂੰ ਦਸ ਦਿਨ ਹੋ ਗਿਆ ਬੈਠੇ ਨੂੰ। ਉਹ ਆਂਹਦਾ ਯਾਰ ਮੈਂ ਇੱਕ ਰੁਪਈਆ ਕਿਲੋ ਕਾਟ ਨਹੀਂ ਦੇਣੀ, ਮੈਂ ਅੜਾਂਗਾ। ਉਹ ਵਿਚਾਰਾ ਦਸ ਦਿਨ ਅੜਿਆ ਰਿਹਾ। ਅਖੀਰ ਤੇ ਏਜੰਸੀ ਵਾਲੇ ਇੰਸਪੈਕਟਰ ਨੇ ਦੋ ਵਾਰੀ ਪੱਖਾ ਲਵਾ ਲਿਆ। ਉਹਨੂੰ ਆਂਹਦਾ ਜੇ ਫਿਰ ਤੇ ਤੀਜੀ ਵਾਰੀ ਫਿਰ ਪੱਖਾ ਲਵਾ। ਮੋਚਰ ਹੁੰਦਾ ਹੈਗਾ ਪੰਦਰਾਂ ਸੋਲਾਂ। ਦੱਸੋ ਇਹ ਜਿਹੜੀ ਲੁੱਟ ਹੋ ਰਹੀ ਏ, ਇਹ ਪੈਸਾ ਕਿਹਦੀ ਜੇਬ 'ਚ ਜਾ ਰਿਹਾ? ਇਹ ਇਹ ਵੀ ਬੜਾ ਵੱਡਾ ਸਵਾਲ ਹੈ।
ਉਹਦੀ ਕੱਲ ਉਸੇ ਦੇ ਆੜ੍ਹਤੀਏ ਤਿੰਨ ਕਿਲੋ ਕਾਟ ਮੰਗੀ ਉਸੇ ਦਾ ਆੜ੍ਹਤੀਏ ਨੇ, ਸੱਚੀ ਨਹੀਂ ਲੈ ਕੇ ਆਇਆ ਕੱਲ ਆੜ੍ਹਤੀਏ ਜਦੋਂ ਬੈਠੇ ਸੀ।
ਮੇਰੀ ਗੱਲ ਸੁਣ ਲਓ।
ਫਿਰ ਆੜ੍ਹਤੀਏ ਮੇਰੇ ਕੋਲ ਪਿਆ ਜੀ ਸਬੂਤ, ਆੜ੍ਹਤੀ ਕਹਿੰਦਾ ਕਹਿੰਦਾ ਸਾਰੀ ਮੰਡੀ ਮੰਗ ਰਹੀ ਹੈ ਇਹ ਸਾਢੇ ਤਿੰਨ ਚਾਰ ਕਿਲੋ, ਸਾਰੇ ਆੜ੍ਹਤੀਏ ਮੰਗ ਰਹੇ ਕਹਿੰਦੇ ਜੀ ਕਾਟ।
ਅੱਛਾ, ਇੱਕ ਜਿਹੜੀ ਆ ਗੁੱਟ
ਕਿਹਾ ਜੀ ਉਹਨੂੰ।
ਉਹ
ਕਾਰਵਾਈ ਤਾਂ ਤੁਸੀਂ ਕਰਨੀ ਉਹ ਜਸਵਿੰਦਰ ਕੋਲ ਜਸਵਿੰਦਰ ਕੋਲੇ ਖੜਾ।
ਉਹ ਜਿਹੜੀ ਗੱਲ ਹੈ ਨਾ, ਉਹ ਆੜ੍ਹਤੀਏ ਨੇ
ਤੁਸੀਂ ਤੁਸੀਂ ਉਪਰਾਲਾ ਕਰ ਦਿਓਗੇ, ਤੁਸੀਂ ਉਪਰਾਲਾ ਕਰ ਦਿਓਗੇ, ਤੁਹਾਡੀ ਕਮੇਟੀ ਵੱਲੋਂ ਤੁਸੀਂ ਪੂਰਾ ਜ਼ੋਰ ਲਾ ਦਿਓਗੇ ਵੀ ਤੁਸੀਂ ਮੋਰਚੇ ਵੀ ਆਪਦੀ ਢੇਰੀਆਂ ਕਰੋ।
ਗੱਲ ਸੱਚੀ ਹੈ ਕਿ ਗਲਤ ਹੈ?
ਹੁਣ ਉੱਥੇ ਇੰਸਪੈਕਟਰ ਆਨਾਕਾਨੀ ਕਰਦੇ।
ਜਿਹੜਾ ਇੰਸਪੈਕਟਰ ਆਨਾਕਾਨੀ ਕਰੂਗਾ, ਉਹਦੇ ਤੁਰੰਤ ਨਾਲ ਦੀ ਨਾਲ ਉੱਥੇ ਢੇਰੀ ਤੇ ਖੜ ਕੇ ਲਿਖ ਦਿੰਦੇ ਉਹਦੇ ਖਿਲਾਫ।
ਮੇਰੇ ਨਾਲ ਦੇ ਕਿਉਂਕਿ ਅੱਜ ਅੱਜ ਦੀ ਅੱਜ ਦਾ ਇਹ ਹਾਲਾਤ ਨੇ ਮੰਡੀ ਦੇ, ਜੇ ਅੱਜ ਤੁਸੀਂ ਖੁਦ ਮੋਰਚਾ ਚੈੱਕ ਕਰਾ ਦਿਓ, ਮੇਰੇ ਹਿਸਾਬ ਨਾਲ ਸ਼ਾਮ ਤੱਕ ਅੱਧੀ ਮੰਡੀ ਖਾਲੀ ਹੋ ਜਾਏਗੀ।
ਮੰਡੀ ਖਾਲੀ।
ਚੇਅਰਮੈਨ
ਮੇਰੇ ਨਾਲ ਦੇ ਨਾ ਦਸ ਬੰਦੇ ਬੈਠੇ ਸੀ ਉੱਥੇ।
ਆਪਾਂ ਦੋ ਵਜੇ ਸ਼ੁਰੂ ਕਰਾ ਕੇ ਇੱਕ ਇੱਕ ਢੇਰੀ ਤੇ ਜਾ ਕੇ ਆਪਾਂ ਚੈੱਕ ਕਰਦੇ ਆ।
ਇੱਕ ਗੱਲ ਜੀ।
ਇਹ ਪੰਜ ਛੇ ਟੀਮਾਂ, ਕਿੰਨੇ ਮੁੰਡੇ ਆਪਣੇ ਕੋਲ?
ਛੇ ਟੀਮਾਂ ਨੇ ਤੇ ਛੇ ਏਜੰਸੀਆਂ ਏਜੰਸੀਆਂ ਚਾਰ ਹੀ, ਠੀਕ ਹੈ।
ਚਾਰ ਏਜੰਸੀਆਂ, ਚਾਰ ਨਹੀਂ ਤਾਂ ਚਾਰ ਏਜੰਸੀਆਂ ਨੂੰ ਓਪਨ ਹੀ ਕਹਿ ਦੋ ਸਾਰਿਆਂ ਨੂੰ, ਸਾਰੀ ਢੇਰੀਆਂ ਦੀ ਬੋਲੀ ਅਲੱਗ ਅਲੱਗ ਸ਼ੈੱਡ ਕਿਉਂ ਵੰਡੇ?
ਤੇ ਆਪਾਂ ਜਿਵੇਂ ਨਹੀਂ,
ਓਪਨ ਹੀ ਕਹਿ ਦੋ ਜੀ ਸਾਰਿਆਂ ਨੂੰ, ਓਪਨ ਕਰ ਦੋ, ਓਪਨ ਸਾਰਾ ਸੁਖਾਲਾ ਹੋ ਜਾਊਗਾ।
ਮੇਰੀ ਗੱਲ ਮੇਰੀ ਗੱਲ ਜਿਵੇਂ ਤੁਸੀਂ ਕਹਿੰਦੇ ਕਿਸਾਨ ਆਪ ਕਾਟ ਦਿੰਦਾ ਹੈ, ਮੈਂ ਆਪਦੇ ਨਾਲ ਦੇ ਨਾਲ ਚਾਰ ਪੰਜ ਆਪਦੇ।
ਸ਼ੈੱਡ ਵਾਲੀ ਲੋੜ ਹੀ ਨਹੀਂ ਹੈ। ਹੁਣ ਜਿਵੇਂ ਅਸੀਂ